ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਫਿਟਿੰਗ ਦੇ ਨਿਸ਼ਾਨ ਲਾਉਣੇ। ਜਿਹੜੀ ਆਪਾਂ ਸ਼ਰਟ ਸਟਿਚ ਕੀਤੀ ਹੈ, ਹਜੇ ਕਰਨੀ ਹੈ, ਫਿਟਿੰਗ ਪਾਉਣੀ ਹੈ। ਤਾਂ ਸਵਾ ਪੰਜ ਮੂਹਰੀ ਇਹਨਾਂ ਦੀ, ਇਹ ਬਾਂਹ ਦਾ ਨਿਸ਼ਾਨ ਲਾਇਆ ਆਪਾਂ। ਛਾਤੀ ਹੈਗੀ ਹੈ ਜੀ ਇਹਨਾਂ ਦੀ ਇੱਕੀ ਇੰਚ। ਤਾਂ ਦੋਨਾਂ ਪਾਸੇ ਆਪਾਂ ਇੱਕੀ ਇੰਚ ਦਾ ਨਿਸ਼ਾਨ ਲਾ ਦੇਣਾ। ਕਮਰ ਹੈਗੀ ਇਹਨਾਂ ਦੀ ਅਠਾਰਾਂ, ਅਠਾਰਾਂ ਤੇ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਇੰਚੀ ਟੇਪ ਨੂੰ ਇਸ ਤਰ੍ਹਾਂ ਫੋਲਡ ਕਰਨਾ, ਫਿਰ ਕਮਰ ਦਾ ਨਿਸ਼ਾਨ ਲਾਉਣਾ। ਇਧਰੋਂ ਵੀ ਕਮਰ ਦਾ, ਇਹਨਾਂ ਨੂੰ ਐ ਮਿਲਾ ਦੇਣਾ ਦੋਨਾਂ ਪਾਸੋਂ। ਤਾਂ ਕਮਰ ਦਾ ਜਦੋਂ ਨਿਸ਼ਾਨ ਲਾਤਾ, ਉਸ ਤੋਂ ਬਾਅਦ ਇਹਨੂੰ ਮਾੜਾ ਜਿਹਾ ਹਲਕਾ ਜਿਹਾ ਅੰਦਰ ਨੂੰ ਕਰਨਾ। ਇਹ ਜਿਹੜੀ ਸਾਈਡ ਵਾਲੀ ਸਾਈਡ ਸੀਨ, ਫਿਟਿੰਗ ਸੀਨ, ਦੋ ਤਿੰਨ ਤਰ੍ਹਾਂ ਇਹਨੂੰ ਕਿਹਾ ਜਾਂਦਾ, ਬੋਲਿਆ ਜਾਂਦਾ, ਫਿਟਿੰਗ ਸੀਨ ਵੀ ਕਹਿ ਸਕਦੇ ਆਪਾਂ। ਸਾਢੇ ਚੌਦਾਂ ਤਾਂ ਪੰਦਰਾਂ ਇੰਚ ਤੇ ਅੱਧਾ ਇੰਚ ਉੱਪਰ ਆਊਗਾ। ਇੱਧਰ ਵੀ ਪੰਦਰਾਂ ਤੇ। ਹਿੱਪ ਹੈਗੀ ਇਹਨਾਂ ਦੀ ਇੱਕੀ ਇੰਚ। ਹੁਣ ਆਪਾਂ ਹਿੱਪ ਦੇ ਨਿਸ਼ਾਨ ਲਾ ਲਏ ਆ, ਤਾਂ ਇੱਥੋਂ ਆਪਾਂ ਇਹ ਕਾਟ ਪਾਉਣੀ ਆ ਸਿੱਧੀ। ਇਹ ਫਿਟਿੰਗ ਕਾਟ ਹੁੰਦੀ ਆ।
ਇਧਰੋਂ ਵੀ ਕਮਰ ਤੋਂ ਲੈ ਕੇ ਇਹ ਸਾਰੀ ਕਾਟ ਪੈ ਗਈ ਆ। ਤਾਂ ਇਹਦੇ ਨਾਲ ਫਿਟਿੰਗ ਬਹੁਤ ਵਧੀਆ ਪਰਫੈਕਟ ਆਊਗੀ। ਇਸ ਤਰ੍ਹਾਂ ਨਿਸ਼ਾਨ ਲਾਉਣ ਨਾਲ, ਫਿਟਿੰਗ ਦੇ ਨਿਸ਼ਾਨ ਇਸ ਤਰ੍ਹਾਂ ਲਾ ਕੇ ਆਪਾਂ ਸੀਨ ਲਾਵਾਂਗੇ ਤਾਂ ਫਿਟਿੰਗ ਬਹੁਤ ਸੋਹਣੀ ਆਊਗੀ। Thank you ਜੀ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ। Thank you ਜੀ।